ਬਿਲਕੁਲ ਜੀ,
ਤੇ ਜਿਹੜੀ ਚੀਜ਼ਾਂ ਦੇ ਰੇਟ
ਠੀਕ ਹੈ ਬਾਈ।
ਬਿਲਕੁਲ।
ਦੱਸਣ ਵਾਲੇ ਦੱਸਾਂਗੇ ਵੀ।
ਔਰ ਦੂਜੀ ਗੱਲ, ਸਾਡਾ ਕੋਈ ਮੋਟਿਵ ਇਹ ਨਹੀਂ ਗਾ ਵੀ ਆਪਾਂ ਪੈਸੇ, ਆਪਾਂ ਸੇਵਾ ਕਰਨੀ ਹੈ ਬਸ, ਵੀ ਆਪਾਂ ਲੋਕਾਂ ਨੂੰ ਵਧੀਆ ਫੈਸਿਲਿਟੀ ਦੇਣੀ ਹੈ, ਆਪਣਾ ਉਹ ਪਰਪਸ ਹੈ, ਹੋਰ ਕੋਈ ਆਪਣਾ ਪਰਪਸ ਨਹੀਂ ਗਾ ਵੀ ਆਪਾਂ ਇੱਥੇ ਕਮਾਉਣ ਵਾਸਤੇ।
ਹਾਂ ਹਾਂ ਹੂੰ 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 ਠੀਕ ਹੈ ਬਾਈ।
ਆਪਾਂ ਨੂੰ ਤਾਂ ਦਸ ਸਾਲ ਹੋ ਗਏ ਇੱਥੇ ਆਏ ਨੂੰ, ਵਧੀਆ ਵਧੀਆ ਰੁਜ਼ਗਾਰ ਆਪਣਾ, ਵਧੀਆ ਕੰਮ ਕਾਰ ਸੈੱਟ।
ਹੂੰ ਹੂੰ ਠੀਕ ਹੈ। ਮ ਗੱਡੀ 'ਚ ਆਪਾਂ ਵੜਦੇ ਹਾਂ ਜਦੋਂ ਹਨਾ ਬਈ, ਸੀਟ ਕਵਰ ਹੁੰਦੇ ਨੇ, ਆਪਾਂ ਦੇਖਣਾ ਬਈ ਵਧੀਆ ਪਏ ਨੇ ਹਨਾ, ਤੇ ਉਹਨਾਂ ਦੀ ਸਟਾਰਟਿੰਗ ਕਰ ਲਈਏ ਬਾਈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਜੀ
ਇਹ ਸੀਟ ਕਵਰ ਨੇ ਬਾਈ, ਇਹ ਕਿਹੜੀ ਕੁਆਲਿਟੀ ਦੇ ਸੀਟ ਕਵਰ ਆਪਣੇ ਲਵੇ?
ਬਾਈ ਬਾਈ ਜੀ, ਇਹ ਸੀਟ ਕਵਰ ਜਿੱਦਾਂ ਬ੍ਰਾਂਡਡ ਸੀਟ ਕਵਰ ਨੇ, ਤੁਸੀਂ ਇਹਨਾਂ ਦੀ ਲੁੱਕ ਚੈੱਕ ਕਰੋ ਪਹਿਲਾਂ ਤਾਂ ਏ ਕਲਾਸ ਹੈ।
ਹਾਂਜੀ ਹਾਂ। ਹੂੰ ਹੂੰ ਓਕੇ।
ਫਿਰ ਜਦੋਂ ਤੁਹਾਡੀ ਫਿਟਿੰਗ ਹੋ ਗਈ, ਤੁਹਾਨੂੰ ਰਿਲੈਕਸੇਸ਼ਨ ਦੇਖੋ ਆਉਂਦੀ ਹੈ ਨਾ।
ਹੂੰ ਹੂੰ
ਫਿਰ ਇਹਨਾਂ ਦੀ ਸਾਡੇ ਵੱਲੋਂ ਦੋ ਸਾਲ ਦੀ ਗਰੰਟੀ ਹੈ।
ਓਕੇ,
ਤੁਹਾਡਾ ਕਦੇ ਵੀ ਕੋਈ ਖਰਾਬ ਹੁੰਦਾ, ਦੋ ਸਾਲ ਦੇ ਵਿੱਚ ਕੁਝ ਵੀ ਹੁੰਦਾ, ਤਾਂ ਕੰਪਨੀ ਵੱਲੋਂ ਗਰੰਟੀ ਹੈ, ਇਹ ਤੁਹਾਨੂੰ ਬਦਲ ਕੇ ਦੇਣਾ।
ਬਦਲ ਕੇ ਲੈ ਵੀ ਮੇਨ ਗੱਲ ਬਈ ਹਨਾ, ਕੋਈ ਵਾਰੰਟੀ ਕੋਈ ਨਹੀਂ।
ਔਰ ਇਹਦਾ ਕੋਈ ਰੇਟ ਵੀ ਜ਼ਿਆਦਾ ਨਹੀਂ ਹੈਗਾ, ਕੁਆਲਿਟੀ ਦੇ ਹਿਸਾਬ ਨਾਲ ਰੇਟ ਵੀ ਬਹੁਤ ਘੱਟ ਹੈ।
ਹੂੰ ਹਾਂਜੀ ਹਾਂਜੀ
ਅੱਜ ਕੱਲ੍ਹ ਦੀਆਂ ਜਿਹੜੀਆਂ ਨਵੀਆਂ ਗੱਡੀਆਂ ਆ ਰਹੀਆਂ, ਉਹਨਾਂ ਦੇ ਵਿੱਚ ਬਿਲਕੁਲ ਹੀ ਲਾਈਟ ਜ਼ੀਰੋ ਹੈ।
ਹਾਂਜੀ ਬਾਈ।
ਤੁਸੀਂ ਅਗਰ ਰਾਤ ਨੂੰ ਨਿਕਲਦੇ ਹੋ ਤਾਂ ਤੁਹਾਨੂੰ ਬੜੀ ਮੁਸ਼ਕਿਲ ਹੁੰਦੀ ਹੈ ਲਾਈਟਾਂ ਦੀ।
ਹੂੰ ਠੀਕ ਹੈ ਬਈ।
ਤੁਸੀਂ ਲਾਈਟਾਂ ਅਪਗ੍ਰੇਡ ਕਰਾਉਣੀਆਂ ਤਾਂ ਉਹਦੇ ਲਈ ਤੁਹਾਡਾ ਬੈਸਟ
ਹੂੰ ਓਕੇ ਬਾਈ,
ਹੋਰ ਲਾਈਟਾਂ ਦਾ ਰੇਟ ਸਾਡੇ ਮੁਤਾਬਕ ਕੋਈ ਨਹੀਂ ਦੇ ਸਕਦਾ ਤੁਹਾਨੂੰ, ਕਿਤੇ
ਸਭ ਤੋਂ ਵਧੀਆ
ਠੀਕ ਹੈ।
ਵੀ ਨਹੀਂ ਮਿਲੇਗਾ।
ਸਭ ਤੋਂ ਵਧੀਆ ਸਰਵਿਸ ਲਾਈਟਾਂ ਦੀ। ਤੁਸੀਂ ਜਿੱਥੇ ਮਰਜ਼ੀ ਟਰਾਈ ਕਰ ਲਓ, ਇਹ ਵੀ ਸਾਡਾ ਚੈਲੰਜ ਹੈ, ਤੁਸੀਂ ਕਿਤੇ ਮਰਜ਼ੀ ਟਰਾਈ ਕਰ ਲਓ, ਤਾਂ ਕੁਆਲਿਟੀ ਵਾਈਜ਼ ਔਰ ਰੇਟ ਵਾਈਜ਼ ਕੋਈ ਨਹੀਂ ਕੰਪਰੋਮਾਈਜ਼ ਕਰੇਗਾ ਤੁਹਾਡਾ।
ਹੂੰ ਓਕੇ। ਹੂੰ ਹੂੰ ਇੱਕ ਨੰਬਰ ਹੈ। ਠੀਕ ਹੈ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ My Ride Dhuri page ਦੇ ਉੱਤੇ ਬਾਈ। ਅੱਜ ਆਪਾਂ ਖੜੇ ਗੁਲਨਾਜ ਕਾਰ ਐਸੈਸਰੀ ਮੋਹਾਲੀ ਦੇ ਉੱਤੇ, ਇੱਕ ਸੌ ਸਤਾਰਾਂ ਸੈਕਟਰ ਹੈ ਨਾ ਬਾਈ।
ਇੱਕ ਸੌ ਸਤਾਰਾਂ ਸੈਕਟਰ ਵਿੱਚ।
ਤੇ ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ ਇਹਨਾਂ ਦੋਨਾਂ ਨਾਲ ਹੀ। ਇਹ ਬਾਈ ਹੋਰੀ ਨਾ ਬਹੁਤ ਘੱਟ ਆਉਂਦੇ ਨੇ ਵੀਡੀਓ ਦੇ ਵਿੱਚ, ਤੇ ਅੱਜ ਬਾਈ ਹੋਰੀ ਨਾਲ ਫੜ ਲਿਆ, ਅੱਜ ਉਰੀ ਖੜੇ ਸੀ। ਮੈਂ ਬਾਈ ਜੀ ਇੱਕ ਵਾਰ ਤੁਸੀਂ ਵੀਡੀਓ ਚ ਆਓ, ਕਿਉਂਕਿ ਬਾਈ ਐ ਹੁੰਦਾ ਵੀ ਕਈ ਵਾਰ ਕੋਈ ਕਸਟਮਰ ਬਾਹਰੋਂ ਆਉਂਦਾ ਨਾ, ਵੀ ਪਤਾ ਲੱਗ ਜਾਂਦਾ ਵੀ ਯਾਰ ਬਾਈ ਵੀ ਉਰੇ ਹੁੰਦੇ ਆ ਨਾ ਬਾਈ, ਤੇ ਹੋਰ ਕੋਈ ਕਾਰਨ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬਾਈ ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ, ਤੁਸੀਂ ਦੱਸੋ?
ਬਸ ਵਧੀਆ ਵੀਰੇ। ਤੇ ਮੇਰਾ ਭਰਾ ਤੁਸੀਂ ਆ ਸਕਦੇ ਹੋ ਉਰੇ, ਕੋਈ ਵੀ ਅਸੈਸਰੀ ਗੱਡੀ ਦੀ ਅਗਰ ਲਗਵਾਉਣੀ ਆ। ਕਾਰਨ ਮੈਂ ਕਹਿਣਾ ਬਾਈ, ਬਾਈ ਹੋਰਾਂ ਦਾ ਸੁਭਾਅ ਬਹੁਤ ਵਧੀਆ ਹੈਗਾ। ਇੱਕ ਗੱਲ ਹੋਰ ਕਰਾਂ ਬਾਈ, ਉਰੇ ਬਾਈ ਹੋਰਾਂ ਨੂੰ ਕੰਮ ਕਰਨ ਲਈ ਬੰਦਿਆਂ ਦੀ ਲੋੜ ਆ ਬਾਈ ਹਨਾ ਸ਼ਾਪ ਦੇ ਉੱਤੇ। ਤੇ ਬਾਈ ਐਂ ਦੱਸੋ ਸਭ ਤੋਂ ਪਹਿਲਾਂ ਨਾ ਆਪਾਂ ਵੀ ਬਾਈ ਉਹਨਾਂ ਨੂੰ ਰੋਜ਼ਗਾਰ ਦੇ ਦਈਏ ਵੀ ਕਿਸ ਕਿਸ ਤਰ੍ਹਾਂ ਦੇ ਬੰਦੇ ਦੀ ਲੋੜ ਆਪਾਂ ਨੂੰ?
ਬਿਲਕੁਲ। ਆਪਾਂ ਨੂੰ ਜਿੱਦਾਂ ਸੀਟ ਕਵਰ ਫਿਟਿੰਗ ਲਈ ਇਲੈਕਟ੍ਰੀਸ਼ਨ, ਜਿੱਦਾਂ ਗੱਡੀਆਂ ਦੇ ਇਲੈਕਟ੍ਰੀਸ਼ਨ ਹੁੰਦੇ ਨੇ, ਤਾਂ ਜਿੱਦਾਂ ਗੱਡੀਆਂ ਦੇ ਮਕੈਨਿਕ ਦੋ ਚਾਰ ਦਸ ਬੰਦੇ ਜਿੰਨੇ ਵੀ ਕੋਈ ਅਫੋਰਡਿੰਗ ਹੈ।
ਹਾਂਜੀ ਹਾਂਜੀ ਹਾਂ ਹਾਂਜੀ।
ਔਰ ਫਿਰ ਉਸ ਤੋਂ ਬਾਅਦ ਸਾਡੇ ਲਈ ਜਿਹੜੇ ਵੀ ਬੰਦੇ ਨੂੰ ਰੁਜ਼ਗਾਰ ਦੀ ਲੋੜ ਹੈ ਤਾਂ
ਜਿਹਨੂੰ ਵੀ ਰੁਜ਼ਗਾਰ ਦੀ ਲੋੜ ਬਈ ਸੰਪਰਕ ਸਕਦੇ ਆਪਣੇ,
ਹੂੰ
ਸਾਡੇ ਕੋਲ ਸਪੇਸ ਹੈਗਾ। ਔਰ ਸੈਕਿੰਡ ਆਪਸ਼ਨ ਇਹ ਹੈ ਵੀ ਕੋਈ ਬੰਦਾ ਨਹੀਂ ਅਫੋਰਡ ਕਰ ਸਕਦਾ ਤਾਂ ਅਸੀਂ ਰਹਿਣ ਲਈ ਵੀ ਉਹਨੂੰ ਸਪੇਸ ਦੇ ਸਕਦੇ ਹਾਂ ਵੀ ਹਾਂ ਬਈ ਤੁਹਾਡਾ ਰਹਿਣ ਦਾ ਸਿਸਟਮ ਜੋ ਵੀ ਹੈ, ਤਾਂ ਇੱਧਰ ਉੱਧਰ ਕਰਕੇ ਉਹ ਵੀ ਸਾਡੇ ਕੋਲ ਅਰੇਂਜਮੈਂਟ
ਓਕੇ ਓਕੇ ਵੀਰੇ, ਓਕੇ
ਰੂਮ ਵਗੈਰਾ ਪ੍ਰੋਵਾਈਡ ਕਰਾ ਦਾਂਗੇ ਰੂਮ 'ਚ,
ਸਾਰਾ ਹੈਗਾ।
ਓਕੇ।
ਠੀਕ ਹੈ।
ਤੇ ਲਓ ਮੇਰਾ ਭਰਾ ਹਨਾ, ਕਰ ਲਿਓ ਕੰਟੈਕਟ ਬਈ, ਇਹ ਤੁਹਾਡੇ ਲਈ ਇਹ ਬਹੁਤ ਸੋਹਣਾ ਉਪਰਾਲਾ ਹੀ ਆ ਬਈ ਹਨਾ। ਤੇ ਬਾਈ ਮੰਡੀਰ ਜਾਈ ਜਾਂਦੀ ਹੈ ਬਾਹਰ, ਜਿਹੜੇ ਕੰਮ ਕਾਰ ਕਰਨ ਵਾਲੇ ਨੇ ਬਈ, ਤਾਂ ਬਾਈ ਨੂੰ ਕੰਟੈਕਟ ਕਰ ਲਓ, ਸਿੱਧੀ ਸਾਫ਼ ਜੀ ਗੱਲ ਆ।
ਬਿਲਕੁਲ ਜੀ, ਬਿਲਕੁਲ। ਆਪਾਂ ਵੀ ਦੂਰੋਂ ਆ ਕੇ ਇੱਥੇ ਬੈਠੇ ਹਾਂ, ਆਪਾਂ ਨੂੰ ਵੀ ਦਸ ਬਾਰਾਂ ਸਾਲ ਹੋ ਗਏ ਇੱਥੇ ਆਇਆਂ ਨੂੰ, ਹਨਾ।
ਹਾਂ ਹਾਂ, ਆਏਂ ਦੱਸੋ ਤੁਸੀਂ ਕਿੱਥੋਂ ਆਏ ਹੋ ਬਾਈ?
ਆਪਾਂ ਵੀਰੇ ਹਰਿਆਣੇ ਤੋਂ ਬਿਲੋਂਗ ਕਰਦੇ ਹਾਂ, ਫਤਿਹਾਬਾਦ ਡਿਸਟ੍ਰਿਕਟ ਹੈ ਮੇਰਾ, ਰਤੀਆ ਮੇਰਾ ਸ਼ਹਿਰ ਹੈ।
ਹਰਿਆਣੇ ਤੋਂ, ਠੀਕ ਹੈ। ਓਕੇ।
ਮੈਨੂੰ ਇੱਥੇ ਅੱਠ ਸਾਲ ਹੋ ਗਏ ਰਹਿੰਦੇ ਨੂੰ। ਸਾਡਾ ਇੱਥੇ ਮੋਹਾਲੀ ਦੇ ਵਿੱਚ ਇੱਕ ਹਸਪੀਟਲ ਵੀ ਹੈ ਕੰਬੋਜ ਹਸਪੀਟਲ ਦੇ ਨਾਮ ਤੋਂ, ਤਾਂ ਆਪਾਂ ਉੱਥੇ ਟਰੀਟ ਕਰਦੇ ਹਾਂ।
ਹੂੰ ਠੀਕ ਹੈ ਬਾਈ,
ਤਾਂ ਇਹ ਬ੍ਰਦਰ ਇੱਥੇ ਹੁੰਦੇ ਨੇ, ਸ਼ਾਪ ਤੇ ਹੁੰਦੇ ਨੇ, ਆਪਾਂ ਉੱਥੇ ਸਰਵਿਸ ਕਰਦੇ ਹਾਂ।
ਓਕੇ, ਠੀਕ ਹੈ। ਤੇ ਬਾਈ ਹਨਾ ਕਰਿਓ ਕੰਟੈਕਟ। ਤੇ ਬਾਈ ਹੁਣ ਆਪਾਂ ਸਟਾਰਟਿੰਗ ਤੋਂ ਗੱਲ ਕਰੀਏ ਬਾਈ ਹਨਾ, ਤੇ ਗੱਡੀ 'ਚ ਆਪਾਂ ਵੜਦੇ ਹਾਂ ਜਦੋਂ ਹਨਾ ਬਾਈ, ਸੀਟ ਕਵਰ ਹੁੰਦੇ ਨੇ ਆਪਾਂ ਦੀ ਨਾ ਬਾਈ ਵਧੀਆ ਪਏ ਨੇ ਹਨਾ, ਤੇ ਉਹਨਾਂ ਦੀ ਸਟਾਰਟਿੰਗ ਕਰ ਲਈਏ ਬਾਈ।
ਬਿਲਕੁਲ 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 ਜੀ ਜੀ
ਇਹ ਸੀਟ ਕਵਰ ਨੇ ਬਾਈ, ਇਹ ਕਿਹੜੀ ਕੁਆਲਿਟੀ ਦੇ ਸੀਟ ਕਵਰ ਆਪਣੇ ਲਵੇ?
ਬਾਈ ਬਾਈ ਜੀ, ਇਹ ਸੀਟ ਕਵਰ ਜਿੱਦਾਂ ਬ੍ਰਾਂਡਡ ਸੀਟ ਕਵਰ ਨੇ, ਤੁਸੀਂ ਇਹਨਾਂ ਦੀ ਲੁੱਕ ਚੈੱਕ ਕਰੋ ਪਹਿਲਾਂ ਤਾਂ ਏ ਕਲਾਸ ਹੈ।
ਹਾਂਜੀ ਹਾਂ। ਹੂੰ ਹੂੰ ਓਕੇ।
ਫਿਰ ਜਦੋਂ ਤੁਹਾਡੀ ਫਿਟਿੰਗ ਹੋ ਗਈ, ਤੁਹਾਨੂੰ ਰਿਲੈਕਸੇਸ਼ਨ ਦੇਖੋ ਆਉਂਦੀ ਹੈ ਨਾ।
ਹੂੰ ਹੂੰ
ਫਿਰ ਇਹਨਾਂ ਦੀ ਸਾਡੇ ਵੱਲੋਂ ਦੋ ਸਾਲ ਦੀ ਗਰੰਟੀ ਹੈ।
ਓਕੇ,
ਤੁਹਾਡਾ ਕਦੇ ਵੀ ਕੋਈ ਖਰਾਬ ਹੁੰਦਾ ਦੋ ਸਾਲ ਦੇ ਵਿੱਚ, ਕੁਝ ਵੀ ਹੁੰਦਾ ਤਾਂ ਕੰਪਨੀ ਵੱਲੋਂ ਗਰੰਟੀ ਹੈ, ਇਹ ਤੁਹਾਨੂੰ ਬਦਲ ਕੇ ਦੇਵਾਂਗੇ।
ਬਦਲ ਕੇ ਲੈ ਵੀ ਮੇਨ ਗੱਲ ਬਾਈ ਹਨਾ, ਕੋਈ ਵਾਰੰਟੀ ਕੋਈ ਨਹੀਂ।
ਔਰ ਇਹਦਾ ਕੋਈ ਰੇਟ ਵੀ ਜ਼ਿਆਦਾ ਨਹੀਂ ਹੈਗਾ, ਕੁਆਲਿਟੀ ਦੇ ਹਿਸਾਬ ਨਾਲ ਰੇਟ ਵੀ ਬਹੁਤ ਘੱਟ ਹੈ।
ਹੂੰ
ਬਾਕੀ ਤੁਸੀਂ ਸੰਪਰਕ ਕਰ ਲਿਓ ਸਾਡੇ ਨਾਲ, ਸਰਵਿਸ ਏ ਕਲਾਸ ਦਵਾਂਗੇ।
ਬਾਈ ਬਾਈ ਪਰ ਪਤਾ ਬਾਈ ਕੀ ਗੱਲ, ਜੇ ਰੇਟ ਦੱਸਦੀ ਐ ਹੁਣ ਵੀ ਰੇਟ ਖਰਾਬ ਹੁੰਦਾ ਮਾਰਕੀਟ ਦਾ, ਪਰ ਐ ਵੀ ਸਸਤੇ ਆਏ ਨੇ ਤਾਂ ਸਸਤੇ ਦਵਾਂਗੇ।
ਜਿਹੜੀ
ਠੀਕ ਹੈ ਬਾਈ।
ਬਿਲਕੁਲ ਜੀ ਬਿਲਕੁਲ।
ਚੀਜ਼ਾਂ ਦੇ ਰੇਟ ਦੱਸਣ ਵਾਲੇ ਦੱਸਾਂਗੇ ਵੀ।
ਔਰ ਦੂਜੀ ਗੱਲ, ਸਾਡਾ ਕੋਈ ਮੋਟਿਵ ਇਹ ਨਹੀਂ ਗਾ ਵੀ ਆਪਾਂ ਪੈਸੇ, ਆਪਾਂ ਸੇਵਾ ਕਰਨੀ ਹੈ ਬਸ, ਵੀ ਆਪਾਂ ਲੋਕਾਂ ਨੂੰ ਵਧੀਆ ਫੈਸਿਲਿਟੀ ਦੇਣੀ ਹੈ, ਆਪਣਾ ਉਹ ਪਰਪਸ ਹੈ, ਹੋਰ ਕੋਈ ਆਪਣਾ ਪਰਪਸ ਨਹੀਂ ਗਾ ਵੀ ਆਪਾਂ ਇੱਥੇ ਕਮਾਉਣ ਵਾਸਤੇ।
ਹਾਂ ਹਾਂ। ਹੂੰ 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 ਠੀਕ ਹੈ ਬਾਈ।
ਆਪਾਂ ਨੂੰ ਤਾਂ ਦਸ ਸਾਲ ਹੋ ਗਏ ਇੱਥੇ ਆਏ ਨੂੰ, ਵਧੀਆ ਰੁਜ਼ਗਾਰ ਆਪਣਾ, ਵਧੀਆ ਕੰਮ ਕਾਰ ਸੈੱਟ।
ਹੂੰ ਹੂੰ ਠੀਕ ਹੈ, ਮਤਲਬ ਵੀ ਲਿਮਟਿਡ ਜੀ ਕਮਾਈ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ
ਉਹ ਇੱਕ ਵਾਰ ਮੈਂ ਬੰਦੇ ਨਾਲ ਗੱਲ ਕਰ ਰਿਹਾ ਸੀਗਾ, ਉਹ ਬਾਈ ਕਹਿੰਦਾ ਸੀ, ਕਹਿੰਦਾ ਬਾਈ ਉਹਦਾ ਕੋਈ ਹੋਰ ਕੰਮ ਦੀ ਖੈਰ, ਕਹਿੰਦਾ ਬਾਈ ਅਸੀਂ ਬੰਦਿਆਂ ਦੇ ਨਾ ਕਹਿੰਦਾ ਬੁਰਕੇ ਨਹੀਂ ਵੱਢਦੇ, ਅਸੀਂ ਚੁੰਡੀਆਂ ਵੱਢਦੇ ਹਾਂ।
ਜੀ ਜੀ ਹਾਂ, ਚੁੰਡੀਆਂ ਮਾਰਦੇ
ਮਤਲਬ ਵੀ ਵੱਧ ਕਮਾਈ ਨਹੀਂ ਕਰਦੇ, ਲਿਮਟਿਡ ਦੀ ਕਰਦੇ, ਬੰਦਾ ਸਾਡਾ ਲਵੇ ਆਉਂਦਾ ਰਵੇ।
ਨਹੀਂ, ਬਿਲਕੁਲ ਜੀ ਬਿਲਕੁਲ। ਸਾਡੇ ਲਿਮਟਿਡ ਜੇ ਮਾਰਜਨ ਨੇ, ਇਹ ਨਹੀਂ ਗਾ ਵੀ ਤੁਸੀਂ ਦੋ ਹਜ਼ਾਰ ਦੀ ਆਈਟਮ ਆਈ
ਹਾਂ।
ਪਤਾ ਹੀ ਬਾਈ,
ਹੈ, ਤੁਸੀਂ ਦਸ
ਹੂੰ
ਲੋਕ ਆਉਂਦੇ ਆ ਬਾਹਰੋਂ, ਪਤਾ ਹੀ ਆ
ਹਜ਼ਾਰ ਦੀ ਵੇਚੋ।
ਹਾਂਜੀ।
ਉਹਨਾਂ ਨੂੰ, ਠੀਕ ਹੈ, ਵੀ ਸਾਡੇ ਕਿਆ ਰੇਟ ਹੈ ਜੀ।
ਤੇ ਬਾਈ ਬਾਕੀ ਹੋਰਾਂ ਨੂੰ ਹਨਾ, ਬਾਕੀ ਬਾਈ ਹੋਰਾਂ ਨੂੰ ਬਾਈ ਹਨਾ ਵੀ ਮਤਲਬ ਵੀ ਹੁਣ ਦੱਸਣ ਦੀ ਲੋੜ ਨਹੀਂ, ਬਹੁਤ ਫੇਮਸ ਨੇ ਬਾਈ ਹੋਰੀ, ਤੇ ਬਾਈ ਹੋਰਾਂ ਦਾ ਕੰਮ ਵੀ ਬਹੁਤ ਸੋਹਣਾ, ਤੁਸੀਂ ਵਿਜ਼ਿਟ ਕਰ ਲਿਓ। ਤੇ ਬਾਈ ਹੋਰ ਬਾਈ ਆਪਣੇ ਲਵੇ ਕੀ ਆ?
ਬਾਈ ਦੂਸਰਾ ਆਪਣਾ ਲਾਈਟਾਂ ਦਾ ਕੰਸੈਪਟ ਆ ਗਿਆ ਜੀ, ਜਿਹੜਾ ਸਭ ਤੋਂ ਟੌਪ ਤੇ ਚੱਲ ਰਿਹਾ ਆਪਣਾ ਪੰਜਾਬ ਦੇ ਵਿੱਚ, ਨਾ ਕਿ ਆਪਣਾ ਹਰਿਆਣਾ, ਪੰਜਾਬ, ਫੋਰਨ ਤੋਂ ਵੀ ਫੋਨ ਆਉਂਦੇ ਨੇ ਸਾਡੇ, ਕੋਰੀਅਰ ਬੜੇ ਜਾਂਦੇ ਨੇ ਹੈ ਨਾ ਜੀ।
ਹਾਂਜੀ। ਹੂੰ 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 ਓਕੇ।
ਬਾਹਰ ਤੋਂ ਅਗਲਾ ਕਹਿੰਦਾ ਜੀ ਸਾਡਾ ਪ੍ਰੋਜੈਕਟਰ ਕੋਰੀਅਰ ਕਰਵਾ ਦਿਓ, ਸਾਡੀਆਂ ਲਾਈਟਾਂ ਕੋਰੀਅਰ ਕਰਵਾ ਦਿਓ।
ਹੂੰ ਹੂੰ ਠੀਕ ਆ ਬਾਈ, ਇਹ ਵਾਲੀਆਂ ਬਾਈ।
ਤਾਂ ਇਹ ਦੋ ਸੌ ਸੱਠ ਵਾਟ ਦੀ ਲਾਈਟ ਹੈ ਜੀ, ਇਹਦੀ ਇੱਕ ਸਾਲ ਦੀ ਗਰੰਟੀ ਹੈ, ਨਾ ਕਿ ਵਾਰੰਟੀ ਹੈ।
ਓਕੇ ਬਾਈ,
ਇੱਕ ਸਾਲ ਦੇ ਵਿੱਚ ਤੁਹਾਡਾ ਕੁਝ ਵੀ ਹੁੰਦਾ ਤਾਂ ਆਪਾਂ ਇਹਨੂੰ ਬਦਲ ਕੇ ਦੇਵਾਂਗੇ।
ਗਰੰਟੀ ਮਤਲਬ ਪੀਸ ਬਦਲ ਗਏ। ਓਕੇ। ਅੱਛਾ, ਇਸ ਤੋਂ ਬਾਅਦ ਵੀ ਬਾਈ ਵਾਟੇਜ ਆਉਂਦੀ, ਕਿੰਨੇ ਕਿੰਨੇ ਵਾਟ ਦੀ ਨੇ?
ਇਸ ਤੋਂ ਬਾਅਦ ਤਿੰਨ ਸੌ ਵਾਟ।
ਦੋ ਸੌ ਸੱਠ ਵਾਟ ਫਿਰ ਬਾਈ ਜੀ ਤਿੰਨ ਸੌ ਵਾਟ ਦੀ ਲਾਈਟ ਆਪਣੇ ਕੋਲ ਆ ਰਹੀ ਹੈ, ਠੀਕ ਹੈ।
ਹਾਂਜੀ ਹਾਂ।
ਔਰ ਇਹ ਲਾਈਟ ਅਲਟੀਮੇਟ, ਉਹਦਾ ਰੇਟ ਵੀ ਅਲਟੀਮੇਟ ਹੈ।
ਅੱਛਾ ਬਾਈ,
ਤੁਹਾਨੂੰ ਕਿਤੋਂ ਨਹੀਂ ਮਿਲਣੀ ਇਹ ਲਾਈਟ ਇਸ ਰੇਟ 'ਚ।
ਇਹ ਕਿੰਨੇ ਕੁ ਦੀ ਬਾਈ?
ਇਹ ਤੁਹਾਨੂੰ ਆਪਾਂ ਅਠਵੰਜਾ ਸੌ ਰੁਪਏ ਕੀ ਦੇ ਦਾਂਗੇ।
ਅਠਵੰਜਾ ਸੌ ਵੀ ਤਿੰਨ ਸੌ ਵਾਟ ਦੀ।
ਤਿੰਨ ਸੌ ਰੁਪਏ ਦੀ ਲਾਈਟ ਤਿੰਨ ਸੌ ਵਾਟ ਦੀ ਕਿਤੋਂ ਨਹੀਂ ਮਿਲ ਜੇਗੀ, ਆਪਣੀ ਗਰੰਟੀ ਇਸ ਗੱਲ ਦੀ।
ਠੀਕ ਹੈ। ਅੱਛਾ ਬਾਈ, ਇਹਨਾਂ ਦੀ ਲਾਈਟ ਪੂਰੀ ਵਧੀਆ ਹੁੰਦੀ ਹੈ ਵੀਰੇ?
ਭਾਈ ਪਤਾ ਹੀ ਹੁਣ ਜਿਹਨਾਂ ਨੂੰ ਪਾ ਕੇ ਦੇ ਰਹੇ ਹਾਂ ਅਸੀਂ ਕਸਟਮਰ।
ਠੀਕ ਹੈ। ਲੈ ਵੀ ਆ ਇੱਕ ਬਾਈ ਹੁਣ ਜਿਹੜੀ ਆ ਹੁਣ ਕਲਿੱਪ ਆਪਾਂ ਕਰਦੇ ਆ ਬਾਈ ਹਨਾ, ਇਹ ਹੈਗੀ ਆ ਸਪੈਸ਼ਲੀ ਕੁੜੀਆਂ ਵਾਸਤੇ ਬਾਈ ਹਨਾ, ਤੇ ਜਿਹੜੀਆਂ ਮੇਰੀਆਂ ਭੈਣਾਂ ਬਾਈ ਹਨਾ, ਤਾਂ ਆਹ ਵਾਲੀਆਂ ਵੀ ਹਨਾ ਵੀ ਇਹ ਛੋਟੇ ਕਿਊਟ ਜੇ ਬਾਈ ਹਨਾ ਛੱਲੇ ਨੇ, ਇਹ ਵੀ ਬਾਈਆਂ ਹੋਰਾਂ ਲਵੇ ਹੁੰਦੇ ਨੇ, ਅਸੈਸਰੀ ਦੇ ਵਿੱਚ ਨੇ ਇਹ, ਤਾਂ ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਮੈਨੂੰ ਲੱਗ ਉੱਥੇ ਪਿਆ ਸੀਗਾ, ਸੋਹਣਾ ਲੱਗਿਆ, ਤਾਂ ਤੁਸੀਂ ਬਾਈ ਹੋਰਾਂ ਤੋਂ ਕੰਟੈਕਟ ਕਰਕੇ ਵੀ ਮੰਗਵਾ ਸਕਦੇ ਹੋ, ਵਿਜ਼ਿਟ ਵੀ ਕਰ ਲਿਓ ਬਾਈ ਹਨਾ, ਕੋਈ ਸਕੂਟੀ ਦੇ ਜਾਂ ਗੱਡੀ ਦੇ ਛੱਲੇ ਪਾ ਸਕਦੇ ਆਪਾਂ।
ਬਿਲਕੁਲ
ਆਹ ਦੇਖ ਲਓ ਤੁਸੀਂ,
ਹਾਂ, ਇੱਕ ਆਹ ਚੀਜ਼ ਆ ਗਈ ਬਾਈ, ਇਹ ਵੀ ਆਪਾਂ ਤੁਹਾਨੂੰ ਡੇਢ ਟਨ ਦਾ ਏਸੀ ਦਵਾਂਗੇ। ਗੁਰਪ੍ਰੀਤ ਕਹਿੰਦਾ ਬਾਈ ਡੇਢ ਟਨ ਦਾ ਏਸੀ ਹੈਗਾ ਸਿਰਫ ਕਿੰਨੇ ਦਾ ਬਾਈ?
ਚਾਰ ਸੌ ਦੀ।
ਚਾਰ ਸੌ ਰੁਪਈਆ ਦਾ ਵੀ। ਦੇਖੋ ਕੋਈ ਕਿਸ਼ਤ ਨਹੀਂ ਬਾਈ ਹਨਾ, ਪਰ ਦਵਾਂਗੇ ਆਪਾਂ ਤੁਹਾਨੂੰ ਗੱਡੀ ਵਾਸਤੇ ਬਾਈ। ਆਹ ਦੇਖੋ, ਆਹ ਵੀ ਚੀਜ਼ ਬਾਈ ਅਲਟੀਮੇਟ ਆ ਬਾਈ ਹਨਾ, ਇਹ ਕੱਢਿਓ, ਇਹ ਬਹੁਤ ਚੱਲ ਰਹੀ ਆ ਬਾਈ ਅੱਜ ਕੱਲ੍ਹ ਬਾਈ ਹਨਾ।
ਬਿਲਕੁਲ, ਬੜੀ ਬੜੀ ਏ ਕਲਾਸ ਚੀਜ਼ ਹੈ ਜੀ, ਬਹੁਤ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਜੀ ਅੱਜ ਦੇ ਟਾਈਮ 'ਚ।
ਠੀਕ ਹੈ ਬਾਈ, ਇਹ ਇਹ ਹੈ ਬਾਈ ਕਿਆ ਹੈ?
ਬਸ ਇਹ ਪਰਫਿਊਮ ਹੈ।
ਏਸੀ ਬੈਂਡ ਪਰਫਿਊਮ ਹੈ ਜੀ, ਤੁਸੀਂ ਏਸੀ ਬੈਂਡ ਤੇ ਲਾ ਕੇ ਔਰ ਏਸੀ ਦੇ ਆਨੰਦ ਲੈ ਸਕਦੇ ਹੋ।
ਅੱਛਾ ਠੀਕ ਹੈ, ਓਕੇ। ਲੈ ਵੀ। ਅੱਛਾ ਇਹ ਬਈ ਹੈ ਨਾ ਆਪਣਾ ਤੁਹਾਡਾ ਸੋਲਰ ਤੇ ਚੱਲਦਾ ਹੈ ਨਾ ਬਈ?
ਹਾਂਜੀ, ਸੋਲਰ ਤੇ।
ਇੱਧਰ ਪੱਖਾ ਬਈ ਹੈ ਨਾ, ਤੇ ਇੱਧਰ ਤੁਹਾਡਾ ਫਿਲਰ ਪੈਂਦਾ ਹੈਗਾ ਉੱਪਰ ਹੈ ਨਾ, ਇੱਧਰਲੀ ਸਾਈਡ ਆ, ਇੱਧਰ ਇੱਧਰ ਤੁਹਾਡਾ ਫਿਲਰ ਪੈ ਜਾਂਦਾ ਆ ਸੀਗਾ ਬਈ, ਇਹ ਫਰੈਗਰੈਂਸ ਦੇਣ ਵਾਸਤੇ।
ਹਾਂਜੀ, ਔਰ ਇਹ ਫਰੈਗਨੈਂਸ ਦੇਣ ਲਈ।
ਇਹ ਬਈ ਹੈ ਨਾ ਵੀ ਕਿਊਟ ਜਿਹਾ ਏਸੀ ਹੈਗਾ, ਇਹ ਵੀ ਤੁਸੀਂ ਆਪਣੀ ਗੱਡੀ ਦੇ ਵਿੱਚ ਲਾ ਸਕਦੇ ਹੋ ਤੇ ਗੱਡੀ ਦੀ ਸ਼ੋਭਾ ਵਧਾ ਸਕਦੇ ਹੋ ਬਾਈ। ਡੇਢ ਟਨ ਦਾ ਏਸੀ ਸਿਰਫ ਚਾਰ ਸੌ ਰੁਪਈਆਂ ਦੇ ਵਿੱਚ ਹੈ ਨਾ। ਤੇ ਹੋਰ ਵੀਰੇ ਆਹ ਐਲ ਈ ਡੀ ਆ ਗਈ ਬਾਈ।
ਹੋਰ ਬਾਈ ਅਗਰ ਬੰਦਾ ਨਾ, ਜਿਵੇਂ ਆਪਾਂ ਅੱਜ ਕੱਲ੍ਹ ਪਲੇਅਰ ਲਗਾ ਲੈਂਦੇ ਹਾਂ ਕੋਈ ਵੀ ਕਿਸੇ ਵੀ ਕੰਪਨੀ ਦਾ, ਉਹਦੇ ਕੋਈ ਦਿੱਕਤ ਆ ਜਾਂਦੀ, ਹਫ਼ਤਾ ਹਫ਼ਤਾ ਦਸ ਦਿਨ ਸਰਵਿਸ ਸੈਂਟਰ ਧੱਕੇ ਖਾਣੇ ਪੈਂਦੇ ਆ।
ਹਾਂਜੀ ਹਾਂ, ਹੂੰ ਹੂੰ,
ਸਾਡੇ ਕੋਲ ਪਲੇਅਰ ਹੈਗਾ, ਤੁਹਾਨੂੰ ਇਹਦੀ ਵਾਰੰਟੀ ਨਹੀਂ ਗਰੰਟੀ ਹੈ ਜੀ।
ਗਰੰਟੀ।
ਹਾਂਜੀ, ਇੱਕ ਸਾਲ ਦੇ ਵਿੱਚ ਕੁਛ ਵੀ ਹੁੰਦਾ, ਤੁਹਾਡਾ ਪਲੇਅਰ ਕੱਢ ਕੇ ਪਹਿਲਾਂ ਰੱਖ ਦਾਂਗੇ ਕਾਊਂਟਰ 'ਤੇ, ਆਪਣਾ ਨਵਾਂ ਲੈ ਜਾਓ।
ਓਕੇ ਠੀਕ ਹੈ।
ਠੀਕ ਹੈ ਜੀ।
ਲੈ ਵੀ ਇਹ ਵੀ ਬਈ ਹੈ ਨਾ, ਇਹ ਇਹ ਚੀਜ਼ ਬਈ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਵਧੀਆ ਲੱਗੀ ਜਾਂ ਕਿਵੇਂ ਬਈ ਹੈ ਨਾ। ਵੀ ਸਿਰਫ ਆਪਾਂ ਕਹਿੰਦੇ ਵੀ ਕੋਈ ਵਾਰੰਟੀ ਕੋਈ ਨਹੀਂ, ਗਰੰਟੀ ਦੇ ਨਾਲ ਮਿਲ ਰਿਹਾ ਆਪਾਂ ਨੂੰ ਜਿਹੜਾ ਪਲੇਅਰ ਇਹ ਮਿਲੂਗਾ, ਉਹ ਵੀ ਐਂਡਰਾਇਡ ਪਲੇਅਰ ਬਈ।
ਔਰ ਕੋਈ ਲੋਕਲ ਨਹੀਂ ਹੈਗਾ ਬਾਈ, ਗੀਗਾ ਸੋਨਿਕ ਹੈ।
ਅੱਛਾ
ਠੀਕ ਹੈ, ਬ੍ਰਾਂਡ ਹੈ ਜੀ, ਵਿਦ ਐਮ ਆਰ ਪੀ ਆਉਂਦੇ ਪਲੇਅਰ ਔਰ ਇਹਦੀ ਕੁਆਲਿਟੀ ਔਰ ਪ੍ਰੋਸੈਸਿੰਗ ਅਲਟੀਮੇਟ ਹੈ ਜੀ।
ਓਕੇ। ਅੱਛਾ ਐਮ ਆਰ ਪੀ ਤੇ ਵੀਰੇ ਕਿੰਨਾ ਕੁ ਲੈਸ ਦਵਾਂਗੇ ਆਪਾਂ?
ਹਾਂ ਜੀ, ਦਿਖਾ ਦਿਓ। ਹਾਂਜੀ, ਐਮ ਆਰ ਪੀ ਤਾਂ ਤੁਸੀਂ ਦੇਖੋ ਹੁਣ ਇਹਦਾ ਐਮ ਆਰ ਪੀ ਸਤਾਰਾਂ ਹਜ਼ਾਰ ਰੁਪਏ।
ਇਹ ਹੈਗਾ ਸਤਾਰਾਂ ਹਜ਼ਾਰ। ਹਾਂ
ਠੀਕ ਹੈ, ਆਪਾਂ ਤੁਹਾਨੂੰ ਇਹਦਾ ਹਾਫ ਹੀ ਕਰ ਦਾਂਗੇ।
ਠੀਕ ਹੈ। ਲੈ ਪੰਜਾਹ ਪਰਸੈਂਟ ਲੈਸ ਆ ਬਈ। ਇਹਨੂੰ ਖੋਲ ਕੇ ਦਿਖਾ ਦੀ ਵੀਰੇ ਇੱਕ ਵਾਰ।
ਬਿਲਕੁਲ।
ਇਹ ਬਈ ਇਹ ਆਪਾਂ ਨੂੰ ਤੁਹਾਨੂੰ ਪੰਜਾਹ ਪਰਸੈਂਟ ਲੈਸ ਤੇ ਦਵਾਂਗੇ ਜਿਹੜਾ ਇਹ ਐਲ ਈ ਡੀ ਐਂਡਰਾਇਡ ਪਲੇਅਰ ਆ ਬਈ ਹੈ ਨਾ, ਤੇ ਬਹੁਤ ਸੋਹਣਾ ਇਹ ਵੀ। ਤੇ ਕਿੰਨਾ ਜੀ ਬੀ ਹੋਊ ਵੀਰੇ ਇਹ?
ਇਹ ਦੋ ਬੱਤੀ ਹੈ ਜੀ ਪ੍ਰੋਪਰ।
ਬੱਤੀ ਜੀ ਬੀ, ਠੀਕ ਹੈ, ਮਤਲਬ ਬੱਤੀ ਜੀ ਬੀ ਇਹਦੀ ਆਪਦੀ ਇੰਟਰਨਲ ਮੈਮਰੀ ਹੈ।
ਹਾਂ
ਦੋ ਬੱਤੀ, ਹਾਂਜੀ।
ਹਾਂਜੀ,
ਠੀਕ ਹੈ। ਲੈ ਵੀ ਬਈ ਗਿੱਗਾ ਸੋਨਿਕ ਦਾ ਇਹ ਤੁਸੀਂ ਬਾਏ ਕਰ ਸਕਦੇ ਹੋ, ਇੱਕ ਸਾਲ ਦੀ ਫੁੱਲ ਰਿਪਲੇਸਮੈਂਟ ਗਰੰਟੀ ਦੇ ਨਾਲ ਮਿਲ ਰਿਹਾ ਤੁਹਾਨੂੰ, ਇਹ ਤੁਸੀਂ ਬਾਏ ਕਰ ਸਕਦੇ ਹੋ।
ਅਲਟੀਮੇਟ ਪਲੇਅਰ ਹੈ ਜੀ, ਇੱਕ ਸਾਲ ਦੀ ਵਾਰੰਟੀ ਨਹੀਂ ਗਰੰਟੀ ਹੈ ਜੀ। ਤੁਸੀਂ ਫੋਨ ਕਰ ਦਿਓ, ਤੁਹਾਡਾ ਕੱਢ ਕੇ ਧਰ ਦਾਂਗੇ ਪਹਿਲਾਂ ਹੀ ਅਸੀਂ ਕਾਊਂਟਰ 'ਤੇ।
ਠੀਕ ਹੈ ਬਾਈ।
ਠੀਕ ਹੈ ਜੀ।
ਲੈ ਵੀ ਬਾਈ ਹੈ ਹੋਰ ਬਹੁਤ ਕੁਛ ਆ ਬਈ ਹੈ ਨਾ, ਇਹ ਪੀਸ ਪਏ ਨੇ, ਇੱਧਰ ਵੀ ਬਹੁਤ ਕੁਛ ਪਿਆ ਬਈ ਹੈ ਨਾ, ਤੁਸੀਂ ਬਾਏ ਕਰ ਸਕਦੇ ਹੈਗੇ।
ਹੂੰ
ਇੱਕ ਆਹ ਢੋਲ ਜਿਹਾ ਵੀਰੇ ਆ ਕੀ ਆ?
ਫਿਰ ਬਈ ਜਿਵੇਂ ਆਪਾਂ ਪਲੇਅਰ ਤਾਂ ਲਾ ਲਿਆ, ਠੀਕ ਹੈ, ਕੋਈ ਕੋਈ ਬੰਦਾ ਕਹਿੰਦਾ ਵੀ ਬਾਈ ਡੈਸ਼ ਕੈਮ ਵੀ ਚਾਹੀਦਾ ਸਾਨੂੰ ਰਿਕਾਰਡਿੰਗ ਲਈ, ਠੀਕ ਹੈ, ਪਰ ਮੈਨੂੰ ਉਹਦਾ ਵਿਊ ਮੇਰੇ ਪਲੇਅਰ 'ਚ ਹੀ ਦੇਖਣਾ ਚਾਹੀਦਾ।
ਹਾਂਜੀ। ਹੂੰ ਹੂੰ ਹੂੰ
ਜੇ ਆਪਾਂ ਅੱਡ ਤੋਂ ਲਗਾਉਂਦੇ ਹਾਂ ਪਲੇਅਰ, ਉਹਦੇ ਫਰੰਟ ਬੈਕ ਕੈਮਰਾ ਲਾ ਕੇ ਕਾਫੀ ਕੋਸਟਲੀ ਹੋ ਜਾਂਦਾ, ਬਾਈ ਪੱਚੀ ਹਜ਼ਾਰ ਦਾ ਪ੍ਰੋਸੈਸ ਹੈ।
ਓਕੇ। ਹੂੰ ਹੂੰ ਠੀਕ ਹੈ ਬਾਈ।
ਇਹ ਪੱਚੀ ਸੌ ਰੁਪਏ ਦਾ ਕੈਮਰਾ ਜੀ।
ਪੱਚੀ ਸੌ ਰੁਪਏ ਦਾ
ਹਾਂਜੀ, ਔਰ ਤੁਸੀਂ ਇਹਦੇ ਵਿੱਚ ਮੈਮਰੀ ਕਾਰਡ ਪਾ ਕੇ ਇਹਦਾ ਵਿਊ ਆਪਣੇ ਆਪਣੇ ਐਂਡਰੋਇਡ ਪਲੇਅਰ 'ਤੇ ਦੇਖ ਸਕਦੇ ਹੋ।
ਫਰੰਟ ਦੀ ਰਿਕਾਰਡਿੰਗ ਕਰ ਸਕਦੇ ਆਪਾਂ। ਲੈ
ਠੀਕ ਹੈ ਜੀ, ਰਿਕਾਰਡਿੰਗ ਕਰੇਗਾ ਤੁਹਾਡੀ ਸੇਫਟੀ ਪਰਪਸ ਲਈ।
ਬਈ ਬਹੁਤ ਸੋਹਣਾ, ਬਹੁਤ ਸੋਹਣੀ ਆਈਟਮ ਹੈ ਇਹ। ਅਗਰ ਤੁਸੀਂ ਨਾ ਵੀ ਜਾ ਰਹੇ ਹੈਗੇ ਕੁਛ, ਕਈ ਵਾਰ ਬੰਦੇ ਅਗਲੇ ਦੀ ਗਲਤੀ ਹੁੰਦੀ ਹੈਗੀ ਹੈ ਨਾ, ਉਹ ਗਲਤੀ ਆਪਣੇ ਸਿਰ ਮੜੀ ਜਾਂਦੀ ਕਈ ਵਾਰ ਬਈ ਹੈ ਨਾ, ਉਹ ਚੀਜ਼ ਤੋਂ ਬਚਣ ਵਾਸਤੇ ਵੀ ਆਪਾਂ ਆਹ ਚੀਜ਼ ਆਪਾਂ ਲਗਵਾ ਸਕਦੇ ਹਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ।
ਠੀਕ ਹੈ ਬਈ। ਆਹ ਕੀ ਹੈ?
ਫਿਰ ਆਪਣੇ ਲਈ ਇੱਕ ਡੀ ਵੀ ਆਰ ਸਿਸਟਮ ਵੀ ਹੈ ਜੀ, ਇਹਦੇ ਅੰਦਰ ਹੀ ਸਕਰੀਨ ਹੈ ਜੀ, ਔਰ ਇਹ ਮਿਰਰ ਦਾ ਵੀ ਕੰਮ ਕਰੂਗਾ।
ਹਾਂਜੀ ਠੀਕ ਹੈ ਵੀਰੇ।
ਇਹਦੇ ਫਰੰਟ ਕੈਮਰਾ ਇੱਕ, ਹਾਂਜੀ, ਔਰ ਇੱਕ ਇਹਦੇ ਨਾਲ ਹੈਗਾ ਬੈਕ ਕੈਮਰਾ।
ਅੱਛਾ ਪਤਾ ਨਹੀਂ ਕੀ ਕੁਛ ਆਈ ਜਾਂਦਾ ਬਈ ਮਾਰਕੀਟ ਦੇ ਵਿੱਚ ਹੈ ਨਾ, ਦੇਖੋ ਬਈ।
ਇਹ ਬੈਕ ਕੈਮਰਾ ਜੀ, ਇਹ ਫਰੰਟ ਹੋ ਗਿਆ ਜੀ, ਤੁਹਾਡੇ ਮਿਰਰ 'ਤੇ ਲੱਗ ਜੂਗਾ ਵਿੱਚ ਜੀ, ਔਰ ਇਹ ਫਰੰਟ ਦੀ ਰਿਕਾਰਡਿੰਗ ਕਰੂ, ਬੈਕ ਮੈਮਰੀ ਕਾਰਡ ਇਹਦੇ ਵਿੱਚ ਪੈ ਜੂਗਾ ਜੀ, ਔਰ ਵਿਊ ਤੁਹਾਡਾ ਇਸ ਸਕਰੀਨ 'ਤੇ ਆਊਗਾ।
ਹੂੰ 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 ਓਕੇ, ਦੋ ਕੈਮਰੇ ਹੁਣ। ਠੀਕ ਹੈ ਬਈ। ਇਹ ਕਿੰਨੇ ਦੀ ਹੈ ਬਈ?
ਇਹ ਵੀ ਰੇਟ ਆਪਾਂ ਬਹੁਤ ਘੱਟ ਦੇ ਦਾਂਗੇ ਤੁਹਾਨੂੰ, ਛੇ ਹਜ਼ਾਰ ਰੁਪਏ 'ਚ ਫਿਟਿੰਗ ਕਰਕੇ।
ਛੇ ਹਜ਼ਾਰ ਦੇ ਫਿਟਿੰਗ ਕਰਕੇ। ਦੋ ਹੀ ਕੈਮਰੇ ਲੱਗ ਦੋ ਹੀ ਕੈਮਰੇ ਲੱਗਣਗੇ ਵੀਰੇ ਨਾ?
ਹਾਂਜੀ ਹਾਂਜੀ, ਦੋਨੋਂ ਹੀ।
ਠੀਕ ਹੈ। ਲੈ ਵੀ ਦੋ ਕੈਮਰੇ, ਫਰੰਟ ਬੈਕ ਦੀ ਰਿਕਾਰਡਿੰਗ ਹੋਊਗੀ ਤੁਹਾਡੀ, ਤੇ ਵਧੀਆ ਐਟਮ ਆ ਬਈ ਇਹ।
ਹਾਂਜੀ,
ਅੱਛਾ ਬਈ ਹੋਰ ਆਪਣੇ ਲਵੇ ਬਈ ਅਸੈਸਰੀ ਦੇ ਵਿੱਚ ਨਾ ਬਹੁਤ ਕੁਛ ਆ ਬਈ, ਕੋਈ ਪਰਫਿਊਮ ਲੈਣਾ ਕਿਸੇ ਵੀ ਤਰ੍ਹਾਂ ਦਾ, ਕੋਈ ਸ਼ੈਂਪੂ ਵਗੈਰਾ ਤਾਂ ਬਾਈ ਹੋਰਾਂ ਤੋਂ ਬਾਏ ਕਰ ਸਕਦੇ ਹੋ। ਇੱਧਰ ਗਰਿੱਲਾਂ ਵੀ ਪਈਆਂ ਬਈ ਗੱਡੀ ਦੀਆਂ ਹਨਾ, ਇੱਧਰ ਗਰਿੱਲਾਂ ਜਿਵੇਂ ਆਪਾਂ ਕਹੀਏ ਕੋਈ ਸਕਾਰਪੀਓ ਦੀ ਲੈਣੀ ਆ, ਕਰੇਟਾ ਦੀ ਲੈਣੀ ਹੈਗੀ, ਕੋਈ ਲਾਈਟਾਂ ਹੈਗੀਆਂ ਤੇ ਆਪਣਾ ਭਗਵਾਨ ਦੀਆਂ ਮੂਰਤੀਆਂ ਲੈਣੀਆਂ ਆਪਾਂ ਉਹ ਲੈ ਸਕਦੇ ਹੈਗੇ।
ਬਿਲਕੁਲ ਜੀ।
ਤੇ ਇੱਧਰ ਬਈ ਐਂਪ ਬੂਫਰ ਵਗੈਰਾ ਵੀ ਪਏ ਨੇ ਬਾਈ ਹੋਰਾਂ
ਹਾਂਜੀ, ਆਪਣੇ ਕੋਲ ਲਗਜ਼ਰੀ ਬੋਡੀ ਕਵਰ ਹੈਗੀ ਗੱਡੀਆਂ ਦੀ, ਠੀਕ ਹੈ।
ਲਗਜ਼ਰੀ ਚ।
ਤੁਹਾਡੇ ਕੋਲ ਗੱਡੀ ਹੈਗੀ ਆ, ਧੁੱਪ ਹੈ, ਗਰਮੀ ਹੈ ਜਾਂ ਬਾਰਿਸ਼ ਤੋਂ ਬਚਾਉਣ ਲਈ ਫੁੱਲੀ ਵਾਟਰਪਰੂਫ ਹੈ ਜੀ।
ਠੀਕ ਹੈ ਵੀਰੇ। ਹੂੰ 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 ਹੂੰ। ਅੱਛਾ ਵੀਰੇ।
ਲਗਜ਼ਰੀ ਬੋਡੀ ਕਵਰ ਮਿਲ ਜਾਣਗੇ ਤੁਹਾਨੂੰ, ਇਹਨਾਂ ਦੇ ਰੇਟ ਕਾਫੀ ਜੈਨੂਅਨ ਹੋਣਗੇ, ਠੀਕ ਹੈ ਜੀ।
ਓਕੇ ਵੀਰੇ। ਇਹ ਵੀ ਬਈ ਹਨਾ ਗੱਡੀ ਤੋਂ ਗੱਡੀ ਵੇਰੀ ਕਰੂਗਾ, ਜਿੱਦਾਂ ਤੁਹਾਡੀ ਕਾਰ ਹੋਊਗੀ ਉਸ ਹਿਸਾਬ ਨਾਲ ਤੁਹਾਡਾ ਰੇਟ ਹੋਊਗਾ। ਇਹ ਬਾਈ ਕਰ ਸਕਦੇ ਬਾਈ ਹੋਰਾਂ ਤੋਂ।
ਔਰ ਮਿਊਜ਼ਿਕ ਸਿਸਟਮ ਦੇ ਸਾਡੇ ਕੋਲ ਸਾਰੇ ਬ੍ਰਾਂਡ ਤੁਹਾਨੂੰ ਮਿਲ ਜਾਣਗੇ, J B L, Sony, Pioneer, D D audio, ਠੀਕ ਹੈ ਜੀ।
ਦਿਖਾ ਦਿਓ ਬਾਈ। ਹੂੰ ਹੂੰ
ਔਰ ਫੋਕਲ ਹੋ ਗਿਆ, J B L, Blaupunkt, Rockford, amp ਵੀ ਤੁਹਾਨੂੰ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਵੀਰ ਜੀ।
ਹੂੰ ਹੂੰ। ਠੀਕ ਹੈ ਵੀਰੇ।
ਔਰ ਉਹਦੀ ਨੀਡ ਦੇ ਅਕੋਰਡਿੰਗ ਜਿੱਥੋਂ ਤੱਕ ਕੋਈ ਸਪੋਰਟ ਕਰਦਾ, ਉਹੀ ਐਂਪ ਲਗਾ ਕੇ ਆਪਾਂ ਬੇਸ ਟਿਊਬ ਜਾਂ ਸਬ ਵੂਫਰ ਹਰ ਇੱਕ ਚੀਜ਼ ਚਲਾ ਦਾਂਗੇ, ਠੀਕ ਹੈ।
ਹੂੰ ਹੂੰ। ਓਕੇ। ਠੀਕ ਆ।
ਔਰ ਦੂਸਰੀ ਗੱਲ ਰਹੀ ਲਾਈਟਾਂ ਦੀ, ਅੱਜ ਕੱਲ੍ਹ ਦੀਆਂ ਜਿਹੜੀਆਂ ਨਵੀਆਂ ਗੱਡੀਆਂ ਆ ਰਹੀਆਂ ਉਹਨਾਂ ਦੇ ਵਿੱਚ ਬਿਲਕੁਲ ਹੀ ਲਾਈਟ ਜ਼ੀਰੋ ਹੈ।
ਹਾਂਜੀ ਹਾਂਜੀ। ਹਾਂਜੀ ਬਾਈ।
ਤੁਸੀਂ ਅਗਰ ਰਾਤ ਨੂੰ ਨਿਕਲਦੇ ਹੋ ਤਾਂ ਤੁਹਾਨੂੰ ਬੜੀ ਮੁਸ਼ਕਿਲ ਹੁੰਦੀ ਹੈ ਲਾਈਟਾਂ ਦੀ।
ਹੂੰ। ਠੀਕ ਹੈ ਬਈ।
ਤੁਸੀਂ ਲਾਈਟਾਂ ਅਪਗ੍ਰੇਡ ਕਰਾਉਣੀਆਂ ਤਾਂ ਉਹਦੇ ਲਈ ਤੁਹਾਡਾ ਬੈਸਟ ਵੀ।
ਹੂੰ। ਓਕੇ ਬਾਈ।
ਔਰ ਲਾਈਟਾਂ ਵਾਲਾ ਰੇਟ ਸਾਡੇ ਮੁਤਾਬਕ ਕੋਈ ਨਹੀਂ ਦੇ ਸਕਦਾ ਤੁਹਾਨੂੰ, ਕਿਤੇ
ਸਭ ਤੋਂ ਵਧੀਆ
ਠੀਕ ਹੈ।
ਵੀ ਨਹੀਂ ਮਿਲੇਗਾ।
ਸਭ ਤੋਂ ਵਧੀਆ ਸਰਵਿਸ ਲਾਈਟਾਂ ਦੀ, ਤੁਸੀਂ ਜਿੱਥੇ ਮਰਜ਼ੀ ਟਰਾਈ ਕਰ ਲਓ, ਇਹ ਵੀ ਸਾਡਾ ਚੈਲੰਜ ਹੈ।
ਹੂੰ। ਓਕੇ।
ਤੁਸੀਂ ਕਿਤੇ ਮਰਜ਼ੀ ਟਰਾਈ ਕਰ ਲਓ ਤਾਂ ਕੁਆਲਿਟੀ ਵਾਈਜ਼ ਔਰ ਰੇਟ ਵਾਈਜ਼ ਕੋਈ ਨਹੀਂ ਕੰਪਰੋਮਾਈਜ਼ ਕਰੇਗਾ ਤੁਹਾਡਾ।
ਹੂੰ ਹੂੰ ਇੱਕ ਨੰਬਰ ਹੈ। ਠੀਕ ਹੈ ਬਾਈ। ਲੈ ਵੀ ਮੇਰਾ ਭਰਾ ਹਨਾ ਵਿਜ਼ਿਟ ਕਰ ਲਿਓ ਬਾਈ, ਨੰਬਰ ਮੈਂ ਸਕਰੀਨ ਤੇ ਪਾ ਤੇ। ਗੁਲਨਾਜ਼ ਕਾਰ ਅਸੈਸਰੀ ਮੋਹਾਲੀ। ਇੱਕ ਵਾਰ ਵੀਰੇ ਆਪਣਾ ਦੋਨਾਂ ਦੇ ਸ਼ੁਭ ਨਾਮ ਦੱਸ ਦਈਏ, ਕਈ ਵਾਰ ਬਾਈ ਨੂੰ ਨਹੀਂ ਪਤਾ।
ਮੇਰਾ ਨਾਮ।
ਇਹ ਸੁਰਿੰਦਰ ਕੰਬੋਜ ਹੈ ਜੀ, ਮੇਰਾ ਹਰਮੀਤ ਕੰਬੋਜ ਦਾ।
ਹਾਂਜੀ, ਤੁਸੀਂ? ਹਰਮੀਤ ਕਪੂਰ। ਠੀਕ ਹੈ ਵੀ, ਮੈਂ ਗੁਰਸਰਨ ਸਿੰਘ ਧੂਰੀ। ਤੇ ਆ ਜਾਓ, ਵਿਜ਼ਿਟ ਕਰ ਲਿਓ, ਨੰਬਰ ਸਕਰੀਨ ਤੇ ਨੇ, ਆਪਣਾ ਪੇਜ ਫੋਲੋ ਕਰ ਲਿਓ My Ride Dhuri ਬਾਈ ਹਨਾ। ਮਿਲਾਂਗੇ ਬਹੁਤ ਛੇਤੀ, ਤੇ ਵੀਡੀਓ ਕਿਵੇਂ ਲੱਗਦੇ ਨੇ ਕਮੈਂਟ ਕਰਕੇ ਦੱਸਿਆ ਕਰੋ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।